ਇਹਦਾ ਫਲ ਕਿੰਨਾ ਆਊਗਾ?
ਫਲ ਟੋਕਰੇ ਭਰ ਕੇ ਆਊਗਾ ਜੀ।
ਟੋਕਰੇ ਭਰ ਕੇ ਆਊ ਫਲ?
ਮੈਂ ਕਿਹਾ ਜੀ ਕੋਈ ਅੰਤ ਹੀ ਨਹੀਂ ਹੈਗਾ।
ਲੈ ਵੀ ਟੋਕਰੇ ਭਰ ਕੇ ਫਲ ਆਊਗਾ ਬਾਈ, ਯਾਨੀ ਕਿ ਤੁਸੀਂ ਬਈ ਕਿੱਲੇ ਦੇ ਵਿੱਚੋਂ ਵੀ ਚੰਗੀ ਕਮਾਈ ਕਰ ਸਕਦੇ ਹੋ ਨਾ।
ਚੰਗੀ ਕਮਾਈ।
ਲੈ ਵੀ ਮਿੱਤਰੋ, ਪੌਦੇ ਲਾਉਣ ਦਾ ਸਹੀ ਟਾਈਮ ਆ ਗਿਆ ਹੁਣ ਨਾ। ਜਿਵੇਂ ਬਾਈ ਹੁਣ ਅੱਗੇ ਆਊਗੀ ਜੀ ਬਸੰਤ, ਤੇ ਬਸੰਤ ਤੋਂ ਬਾਅਦ ਬਾਈ ਜਿਹੜਾ ਵੀ ਪੌਦਾ ਆਪਾਂ ਲਾਵਾਂਗੇ ਉੱਗੂਗਾ। ਕਿਉਂ ਬਾਈ ਜੀ?
ਹਾਂਜੀ ਹਾਂਜੀ ਬਾਈ, ਸਹੀ ਗੱਲ ਹੈ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ ਤਰਸੇਮ ਜੀ, ਤੁਸੀਂ ਦੱਸੋ?
ਵਧੀਆ ਜੀ ਵਧੀਆ। ਬਾਈ ਜੀ ਅੱਜ ਅਸੀਂ ਆਏ ਹੋਏ ਹਾਂ ਬਾਈ ਨਿਊ ਚੰਡੀਗੜ੍ਹ ਨਰਸਰੀ ਧੂਰੀ ਦੇ ਵਿੱਚ, ਤੇ ਆਪਾਂ ਖੜ੍ਹੇ ਹਾਂ ਬਈ ਅਮਰੂਦਾਂ ਦੇ ਵਿੱਚ।
ਹਾਂਜੀ।
ਦੱਸੋ ਬਾਈ ਜੀ ਅਮਰੂਦ ਦੇ ਬਾਰੇ ਜੀ।
ਅਮਰੂਦ ਬਾਈ ਜੀ ਉਹ ਵੈਰਾਈਟੀ ਹੈ ਜਿਹੜੀ ਆਪਣੇ ਉਰੇ ਫੁੱਲ ਕਾਮਯਾਬ ਹੈ। ਤੁਸੀਂ ਦੇਖ ਸਕਦੇ ਹੋ ਵੀ ਛੋਟੇ ਛੋਟੇ ਪੌਦਿਆਂ ਨੂੰ ਕਿੰਨਾ ਫਰੂਟਿੰਗ ਚਾਲੂ ਹੋ ਗਿਆ।
ਠੀਕ ਹੈ ਜੀ,
ਦੇਖੋ ਆਹ ਵਾਲਾ ਸਾਈਜ਼ ਦੇਖ ਸਕਦੇ ਹੋ।
ਸਹੀ ਗੱਲ ਆ ਬਾਈ ਤੇ।
ਇਹਦੇ ਆਪਾਂ ਨੇ ਕਈ ਜਗ੍ਹਾ ਬਾਗ ਵੀ ਲਾਏ ਨੇ ਤੇ ਕਾਮਯਾਬ ਵੈਰਾਈਟੀ ਹੈ ਇਹ।
ਹਾਂਜੀ,
ਤਾਈਵਾਨ ਪਿੰਕ ਹੈ, ਪਿੰਕ, ਤੇ ਇਹਦਾ ਫਲ ਬਹੁਤ ਜ਼ਿਆਦਾ ਮਿੱਠਾ ਰਹਿੰਦਾ ਹੈ ਤੇ ਬੀਜ ਬਹੁਤ ਘੱਟ ਹੈ।
ਤਾਈਵਾਨ ਪਿੰਕ। ਠੀਕ ਆ ਜੀ, ਠੀਕ ਆ ਜੀ, ਠੀਕ ਆ।
ਮੰਨ ਕੇ ਚੱਲੋ ਤੁਸੀਂ ਗੱਲ ਕਰ ਸਕਦੇ ਹੋ ਵੀ 100 ਰੁਪਏ ਕਿਲੋ ਤੱਕ ਇਹਦਾ ਅਮਰੂਦ ਵਿਕਦਾ।
100 ਰੁਪਏ ਕਿਲੋ ਤੱਕ ਜੀ।
ਹਾਂ ਦੇਖੋ ਆਹ ਫਰੂਟਿੰਗ ਕਿੰਨਾ, ਮਤਲਬ ਛੋਟੇ ਜਿਹੇ ਪੇੜ ਨੂੰ ਚੱਲ ਪਿਆ ਜੀ ਪੂਰਾ ਵਧੀਆ।
ਸਹੀ ਗੱਲ ਆ ਵੀ ਚੱਲ ਪਿਆ ਯਾਨੀ ਕਿ।
ਇਹਦਾ ਬੂਟਾ ਸਾਡੇ ਕੋਲੋਂ 100 ਰੁਪਏ ਤੋਂ ਸ਼ੁਰੂ ਹੋ ਕੇ 350 ਰੁਪਏ ਤੱਕ ਪਿਆ ਇਹ ਵਾਲਾ।
ਠੀਕ ਹੈ ਜੀ, ਠੀਕ ਹੈ ਜੀ। 12 ਮਾਸੀ ਹੈ ਜੀ ਇਹ?
ਪੂਰਾ 12 ਮਾਸੀ ਆ ਜੀ, ਪੂਰਾ ਵਧੀਆ ਫਲ ਆਉਂਦਾ।
ਠੀਕ ਹੈ ਜੀ, ਠੀਕ ਆ,
ਔਰ ਆਪਾਂ ਵੈਰਾਈਟੀਆਂ ਚੋਂ ਚੁਣ ਕੇ ਵੈਰਾਈਟੀ ਕੱਢੀ ਹੋਈ ਆ ਬਾਗ ਵਾਸਤੇ, ਵੀ ਜਿਹਦੇ ਆਪਾਂ ਜ਼ਿਮੀਂਦਾਰਾਂ ਨੂੰ ਆਪ ਬਾਗ ਲਾ ਕੇ ਦਿੰਨੇ ਆ, ਵੀ ਕਾਮਯਾਬ ਵੈਰਾਈਟੀ ਆ ਇਹ, ਪੂਰੀ ਸਕਸੈਸ ਹੈ।
ਠੀਕ ਆ, ਠੀਕ ਹੈ ਜੀ।
ਕਿੱਲੇ ਦੇ ਵਿੱਚ ਆਪਾਂ 450 500 ਬੂਟਾ ਲੱਗ ਜਾਂਦਾ ਜੇ ਨੇੜੇ ਕਰਕੇ ਲਾਉਣੇ ਆ।
ਸਾਡੇ ਠੀਕ ਹੈ ਜੀ। ਫਲ ਕਿੰਨਾ ਆਊਗਾ ਜੀ ਇਹਦਾ?
600 ਹੈ ਜੀ।
ਫਲ ਕਿੰਨਾ ਆਊਗਾ?
ਫਲ ਟੋਕਰੇ ਭਰ ਕੇ ਆਊਗਾ ਜੀ।
ਟੋਕਰੇ ਭਰ ਕੇ ਆਊ ਫਲ?
ਮੈਂ ਕਿਹਾ ਜੀ ਕੋਈ ਅੰਤ ਹੀ ਨਹੀਂ ਹੈਗਾ।
ਲੈ ਵੀ ਟੋਕਰੇ ਭਰ ਕੇ ਫਲ ਆਊਗਾ ਬਾਈ, ਯਾਨੀ ਕਿ ਤੁਸੀਂ ਬਈ ਕਿੱਲੇ ਦੇ ਵਿੱਚੋਂ ਵੀ ਚੰਗੀ ਕਮਾਈ ਕਰ ਸਕਦੇ ਹੋ ਨਾ।
ਚੰਗੀ ਕਮਾਈ ਕਰ ਸਕਦੇ ਆ ਜੀ ਵਧੀਆ।
ਹੋਰ ਵੈਰਾਈਟੀ ਕਿਹੜੀ ਹੈ ਬਈ ਆਪਣੇ ਕੋਲੇ?
ਬਾਕੀ ਆਪਾਂ ਗੱਲ ਕਰ ਲਈਏ ਜਿਹੜੇ ਜ਼ਿਮੀਂਦਾਰ ਭਰਾ ਨੇ ਨਵੇਂ ਨੇ ਜੁੜਨਾ ਹੈ, ਵੀ ਨਹੀਂ ਪਤਾ ਹੈਗਾ ਲਾਉਣ ਦਾ ਤਰੀਕਾ ਨਹੀਂ ਪਤਾ, ਉਹ ਅਸੀਂ ਆਪਣੀ ਜ਼ਿੰਮੇਵਾਰੀ ਲੈ ਕੇ ਆਪ ਸਾਰਾ ਲਾ ਕੇ ਆਉਣੇ ਆ ਬਾਗ, ਲਾ ਕੇ ਆਉਣੇ ਆ ਤਰੀਕੇ ਨਾਲ, ਜਿਹੜਾ 7-8 ਮਹੀਨਿਆਂ ਦੇ ਵਿੱਚ ਫਰੂਟ ਚਾਲੂ ਹੋ ਜਾਂਦਾ।
ਹਾਂਜੀ ਹਾਂਜੀ। ਆਪ ਸਾਰਾ ਲਾ ਕੇ ਆਉਂਗੇ। ਠੀਕ ਹੈ ਜੀ।
ਵੈਰਾਈਟੀ ਦਾ ਮਤਲਬ ਚੁਣਾਵ ਕਰਨ ਲਈ ਕੋਈ ਦਿੱਕਤ ਨਹੀਂ ਆਊ। ਜ਼ਿਮੀਂਦਾਰ ਮੂਡ ਬਣਾਵੇ ਤੇ ਬਾਗ ਲਵਾਉਣ ਦਾ ਸਾਡੇ ਕੋਲ ਇੱਕ ਵਾਰ ਨਰਸਰੀ ਵਿਜ਼ਿਟ ਕਰ ਲਏ, ਪੌਦੇ ਦੇਖੇ ਆ ਕੇ ਸਾਡੇ ਨਾਲ ਗੱਲ ਕਰੇ, ਅਸੀਂ ਆਪ ਲਾ ਕੇ ਦੇਵਾਂਗੇ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ। ਲਾਈਫ ਕਿੰਨੀ ਹੁੰਦੀ ਹੈ ਪੌਦੇ, ਜੇ ਪੌਦੇ ਲਾਈਫ ਦੀ ਗੱਲ?
ਲਾਈਫ ਦੀ 30-35 ਸਾਲ ਤੋਂ ਪਹਿਲਾਂ ਇਹ ਕਿਤੇ ਨਹੀਂ ਜਾਂਦਾ ਹੈਗਾ।
30-35 ਸਾਲ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਮਿੱਤਰੋ
ਬਾਕੀ ਆਪਣੇ ਕੋਲ ਫਲਦਾਰ ਸਾਰੀਆਂ ਹੀ ਵੈਰਾਈਟੀਆਂ ਮਿਲ ਜਾਣਗੀਆਂ ਤੁਹਾਨੂੰ।
ਸਾਰੀਆਂ ਵੈਰਾਈਟੀਆਂ ਹੁੰਦੀਆਂ। ਬਾਕੀ ਬਈ ਸਕਰੀਨ ਤੇ ਨੰਬਰ ਹੈਗਾ, ਜੇ ਤੁਸੀਂ ਕੁਝ ਵੀ ਲੈ ਕੇ ਜਾਣਾ ਹੋਵੇ ਤਾਂ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਤੇ ਅੱਜ ਗੱਲਬਾਤ ਕਰਿਆ ਬਈ ਅਮਰੂਦ ਦੀ, ਤਾਇਵਾਨ ਪਿੰਕ ਅਮਰੂਦ ਹੈ ਨਾ। ਜੇ ਕੋਈ ਮੇਰਾ ਵੀਰ ਬਈ ਬਾਗ ਲਾਉਣਾ ਚਾਹੁੰਦਾ ਤਾਂ ਬਈ ਸਕਰੀਨ ਤੇ ਨੰਬਰ ਹੈਗਾ, ਤਾਂ ਤੁਸੀਂ ਧੂਰੀ ਦੇ ਵਿੱਚ ਆ ਕੇ ਨਿਊ ਚੰਡੀਗੜ੍ਹ ਨਰਸਰੀ ਦੇ ਵਿੱਚ ਇਹ ਪੌਦੇ ਲੈ ਕੇ ਜਾ ਸਕਦੇ ਹੋ। ਠੀਕ ਹੈ ਸੁੰਨੀ ਬਾਈ, ਧੰਨਵਾਦ ਬਾਈ ਜੀ।
ਠੀਕ ਹੈ ਜੀ ਬਾਈ ਜੀ, ਧੰਨਵਾਦ ਜੀ।